ਸਮਾਲਸਰ ਥਾਣੇ ਦੇ ਬਾਹਰ ਸ਼ਾਂਤੀਪੂਰਵਕ ਧਰਨਾ ਲਾ ਰਹੇ ਸੀਗੇ ਤੇ ਉਸ ਧਰਨੇ ਦੇ ਵਿੱਚ ਆ ਕੇ ਜਿਹੜਾ ਐਸ ਐਚ ਓ ਦਿਲਬਾਗ ਸਿੰਘ ਆ, ਪਹਿਲਾਂ ਵੀ ਉਹ ਹੈਂਕੜ ਦੇ ਵਿੱਚ ਹੀ ਮਾੜਾ ਵਿਹਾਰ ਲੋਕਾਂ ਦੇ ਆਗੂਆਂ ਨਾਲ ਕਰਦਾ। ਕੱਲ ਵੀ ਉਹਨੇ ਮੰਗੇ ਨੂੰ ਧਰਨੇ ਦੇ ਵਿੱਚ ਧੂ ਕੇ ਧੱਕੇ ਮਾਰ ਕੇ ਥੱਲੇ ਸੁੱਟਿਆ। ਡੀਐਸਪੀ ਵੀ ਉੱਥੇ ਮੌਕੇ ਤੇ ਮੌਜੂਦ ਸੀਗਾ, ਡੀਐਸਪੀ ਨੇ ਵੀ ਉਹਦੇ ਖਿਲਾਫ ਕੋਈ ਕਾਰਵਾਈ ਨਹੀਂ ਕੀਤੀ ਗਈ। ਅੱਜ ਅਸੀਂ ਇਸ ਮੰਗ ਨੂੰ ਲੈ ਕੇ ਕਿ ਦਿਲਬਾਗ ਸਿੰਘ ਜਿਹੜਾ ਐਸਐਚਓ ਆ, ਇਹਨੂੰ ਬਰਖਾਸਤ ਕੀਤਾ ਜਾਵੇ, ਇਹਦੇ ਉੱਪਰ ਐਸਸੀ ਐਸਟੀ ਐਕਟ ਤੇ ਜਿੰਨੀਆਂ ਧਾਰਾਵਾਂ ਬਣਦੀਆਂ ਉਹ ਪਰਚਾ ਦਰਜ ਕੀਤਾ ਜਾਵੇ। ਇਸ ਮੰਗ ਨੂੰ ਲੈ ਕੇ ਅੱਜ ਦਿਲਬਾਗ ਸਿੰਘ ਐਸਐਚਓ ਦਾ ਅਸੀਂ ਬਾਘੇ ਪੁਰਾਣੇ ਚੌਂਕ ਦੇ ਵਿੱਚ ਪੁਤਲਾ ਫੂਕਿਆ। ਭਗਵੰਤ ਮਾਨ ਨੇ ਜਿਹੜੇ ਐਸਐਚਓ, ਡੀਐਸਪੀ, ਐਸਐਸਪੀ ਬਿਠਾਏ ਹੋਏ ਆ, ਇਹ ਪੂਰੇ ਸ਼ਸ਼ਕੇਰੇ ਹੋਏ ਆ, ਕਿਉਂਕਿ ਸਰਕਾਰ ਤੋਂ ਲੋਕਾਂ ਦੇ ਮਸਲੇ ਹੱਲ ਨਹੀਂ ਹੋਏਗੇ। ਲੋਕ ਹੁਣ ਸੜਕਾਂ ਤੇ ਆ ਰਹੇ ਆ। ਲੋਕਾਂ ਦੇ ਮਸਲੇ ਹੱਲ ਕਰਨ ਦੀ ਬਜਾਏ ਆਮ ਆਦਮੀ ਪਾਰਟੀ ਦੀ ਸ਼ਹਿ ਤੇ ਜਿਹੜੇ ਪੁਲਿਸ ਅਫਸਰ ਹੈਗੇ ਆ, ਲੋਕਾਂ ਨਾਲ ਬਦਤਮੀਜ਼ੀ ਕਰਦੇ ਆ। ਲੋਕਾਂ ਦੇ ਆਗੂ ਨੂੰ ਇਸ ਤਰ੍ਹਾਂ ਧੱਕੇ ਮਾਰਨੇ ਇੱਥੋਂ ਸਾਬਤ ਹੁੰਦਾ ਕਿ ਪੁਲਿਸ ਦੀ ਇੰਨੀ ਜਿਹੜੀ ਆ ਉਹ ਵੱਧ ਚੁੱਕੀ ਆ। ਇਹ ਸਾਰੀ ਜਿਹੜੀ ਘਟਨਾਕ੍ਰਮ ਪੰਜਾਬ ਦੇ ਵਿੱਚ ਵਾਪਰ ਰਿਹਾ, ਇਹਨਾਂ ਦੀ ਇੰਨੀ ਹਿੰਮਤ ਵੱਧ ਗਈ ਆ ਕਿ ਇਸ ਗੱਲ ਦਾ ਵੀ ਲਿਹਾਜ਼ ਨਹੀਂ ਕਰ ਰਹੇ ਕਿ ਇਹਦਾ ਹਰਜਾਨਾ ਕੀ ਭੁਗਤਣਾ ਪਊਗਾ, ਕਿਉਂਕਿ ਬਣਦੀ ਕਾਨੂੰਨੀ ਕਾਰਵਾਈ ਆ, ਦੋਸ਼ੀਆਂ ਦੇ ਖਿਲਾਫ ਤਿੰਨ ਸੌ ਸੱਤ ਇਰਾਦਾ ਕਤਲ ਦੀ ਧਾਰਾ ਜੋੜ ਕੇ ਪਰਚਾ ਦਰਜ ਕੀਤਾ ਜਾਂਦਾ, ਹੋਰ ਜਿਹੜੀਆਂ ਧਾਰਾਵਾਂ ਬਣਦੀਆਂ ਉਹ ਵੀ ਜੋੜੀਆਂ ਜਾਂਦੀਆਂ, ਤੇ ਬਾਕੀ ਜਿਹੜਾ ਮੁਕੱਦਮਾ ਦਰਜ ਕੀਤਾ ਉਹ ਲੇਟ ਦਰਜ ਕੀਤਾ। ਉਹ ਇੰਨਾ ਸਮਾਂ ਵਿੱਚ ਪਾਇਆ ਐਸਐਚਓ ਨੇ ਕਿ ਦੋਸ਼ੀ ਜਿਹੜੇ ਆਪਦੀ ਜ਼ਮਾਨਤ ਦੀ ਤਿਆਰੀ ਕਰ ਲੈਣ, ਉਹਨਾਂ ਨੇ ਉਧਰ ਐਸਐਚਓ ਨੇ ਪਰਚਾ ਦਰਜ ਕੀਤਾ ਤੇ ਅਗਲੇ ਦਿਨ ਹੀ ਪਰਚਾ ਦਰਜ ਹੋਣ ਤੋਂ ਆਪਦੀ ਜ਼ਮਾਨਤ ਕਰਾ ਕੇ ਉਹ ਸ਼ਰੇਆਮ ਬਾਹਰ ਘੁੰਮਦੇ ਫਿਰਦੇ ਆ।
ਇਸ ਟਾਈਮ ਅਸੀਂ ਬਾਘਾ ਪੁਰਾਣਾ ਬੱਸ ਸਟੈਂਡ ਦੇ ਵਿੱਚ ਖੜੇ ਹੋਏ ਆ, ਜਿੱਥੇ ਕਿਰਤੀ ਕਿਸਾਨ ਯੂਨੀਅਨ, ਨੌਜਵਾਨ ਭਾਰਤ ਸਭਾ ਤੇ ਪੇਂਡੂ ਮਜ਼ਦੂਰ ਯੂਨੀਅਨ ਦੇ ਵੱਲੋਂ ਆ ਜਿਹੜਾ ਸ਼ਹਿਰ ਦੇ ਵਿੱਚ ਰੋਸ ਮੁਜ਼ਾਹਰਾ ਕਰਕੇ ਐਸਐਚਓ ਦਿਲਬਾਗ ਸਿੰਘ ਦਾ ਜਿਹੜਾ ਉਹ ਪੁਤਲਾ ਫੂਕਿਆ ਗਿਆ। ਗੱਲਬਾਤ ਕਰਾਂਗੇ, ਸਾਡੇ ਨਾਲ ਨੌਜਵਾਨ ਭਾਰਤ ਸਭਾ ਦੇ ਆਗੂ ਨੇ ਕਿ ਕੀ ਮਾਮਲਾ, ਪੁਤਲਾ ਕਿਉਂ ਫੂਕਿਆ ਗਿਆ,
ਇਹ ਵੈਰੋਕੇ ਪਿੰਡ ਦਾ ਹੀ ਬਿੱਟੂ ਜਿਹੜਾ ਟੈਂਪੂ ਚਲਾਉਂਦਾ, ਉਹਦੀ ਬੁਰੇ ਤਰੀਕੇ ਨਾਲ ਜਿਹੜੀ ਕੁੱਟਮਾਰ ਪਿਛਲੇ ਦਿਨਾਂ 'ਚ ਸ਼ਰਾਰਤੀ ਅਨਸਰਾਂ ਨੇ ਕੀਤੀ ਸੀਗੀ ਤੇ ਉਹਨੂੰ ਅੱਧਮੋਇਆ ਕਰਕੇ ਸੜਕ ਤੇ ਸੁੱਟ ਕੇ ਚਲੇ ਗਏ ਸੀਗੇ। ਉਹ ਦੋਸ਼ੀਆਂ ਦੇ ਖਿਲਾਫ ਪੁਲਿਸ ਕਾਰਵਾਈ ਨਹੀਂ ਕਰਦੀ ਸੀ। ਬਿੱਟੂ ਹਜੇ ਵੀ ਸਿਵਲ ਹਸਪਤਾਲ ਮੋਗੇ ਜੇਰੇ ਇਲਾਜ ਆ ਤੇ ਉਹਦੇ ਸਿਰ 'ਚ ਵੀ ਚਾਰ ਪੰਜ ਟਾਂਕੇ ਲੱਗੇ ਆ। ਪੁਲਿਸ ਨੇ ਜਿਹੜਾ ਦਿਨ ਟਪਾਈ ਕੀਤੀ, ਕਾਰਵਾਈ ਦੋਸ਼ੀਆਂ ਖਿਲਾਫ ਨਹੀਂ ਕੀਤੀ। ਇਸ ਮੰਗ ਨੂੰ ਲੈ ਕੇ ਜਿਹੜੇ ਕੱਲ ਲੋਕ ਆ ਸਮਾਲਸਰ ਥਾਣੇ ਦੇ ਬਾਹਰ ਸ਼ਾਂਤੀਪੂਰਵਕ ਧਰਨਾ ਲਾ ਰਹੇ ਸੀਗੇ ਤੇ ਉਸ ਧਰਨੇ ਦੇ ਵਿੱਚ ਆ ਕੇ ਜਿਹੜਾ ਐਸਐਚਓ ਦਿਲਬਾਗ ਸਿੰਘ ਆ, ਪਹਿਲਾਂ ਵੀ ਉਹ ਹੈਂਕੜ ਦੇ ਵਿੱਚ ਹੀ ਮਾੜਾ ਵਿਹਾਰ ਲੋਕਾਂ ਦੇ ਆਗੂਆਂ ਨਾਲ ਕਰਦਾ। ਕੱਲ ਵੀ ਉਹਨੇ ਮੰਗੇ ਨੂੰ ਧਰਨੇ ਦੇ ਵਿੱਚ ਧੂ ਕੇ ਧੱਕੇ ਮਾਰ ਕੇ ਥੱਲੇ ਸੁੱਟਿਆ, ਉਹਨੂੰ ਗ੍ਰਿਫਤਾਰ ਕਰਨ ਦੀ ਕੋਸ਼ਿਸ਼ ਕੀਤੀ, ਲੋਕਾਂ ਦੇ ਵਿਰੋਧ ਕਰਨ ਤੇ ਉਹਨੇ ਛੱਡਿਆ ਤੇ ਉਸ ਤੋਂ ਬਾਅਦ ਜਿਹੜਾ ਹੈਗਾ ਉਹ ਆਪਣੀ ਗੱਲ ਤੇ ਅੜਿਆ ਰਿਹਾ ਕਿ ਜਿਹੜਾ ਜੋ ਤੁਹਾਡੇ ਤੋਂ ਹੁੰਦਾ ਤੁਸੀਂ ਕਰ ਲਓ। ਡੀਐਸਪੀ ਵੀ ਉੱਥੇ ਮੌਕੇ ਤੇ ਮੌਜੂਦ ਸੀਗਾ, ਡੀਐਸਪੀ ਨੇ ਵੀ ਉਹਦੇ ਖਿਲਾਫ ਕੋਈ ਕਾਰਵਾਈ ਨਹੀਂ ਕੀਤੀ ਗਈ। ਅੱਜ ਅਸੀਂ ਇਸ ਮੰਗ ਨੂੰ ਲੈ ਕੇ ਕਿ ਦਿਲਬਾਗ ਸਿੰਘ ਜਿਹੜਾ ਐਸਐਚਓ ਆ, ਇਹਨੂੰ ਬਰਖਾਸਤ ਕੀਤਾ ਜਾਵੇ, ਇਹਦੇ ਉੱਪਰ ਐਸਸੀ ਐਸਟੀ ਐਕਟ ਤੇ ਜਿੰਨੀਆਂ ਧਾਰਾਵਾਂ ਬਣਦੀਆਂ ਉਹ ਪਰਚਾ ਦਰਜ ਕੀਤਾ ਜਾਵੇ। ਇਸ ਮੰਗ ਨੂੰ ਲੈ ਕੇ ਅੱਜ ਦਿਲਬਾਗ ਸਿੰਘ ਐਸਐਚਓ ਦਾ ਅਸੀਂ ਬਾਘੇ ਪੁਰਾਣੇ ਚੌਂਕ ਦੇ ਵਿੱਚ ਪੁਤਲਾ ਫੂਕਿਆ। ਜੇ ਉਹਦੇ ਖਿਲਾਫ ਬਣਦੀ ਕਾਰਵਾਈ ਨਾ ਹੋਈ, ਇਹ ਸੰਘਰਸ਼ ਨੂੰ ਅੱਗੇ ਵਧਾਵਾਂਗੇ।
ਬਾਈ ਜੀ, ਲਗਾਤਾਰ ਆਮ ਆਦਮੀ ਪਾਰਟੀ ਨੇ ਦੋ ਹਜ਼ਾਰ ਬਾਈ ਤੋਂ ਪਹਿਲਾਂ ਇਹ ਪ੍ਰਚਾਰ ਕੀਤਾ ਕਿ ਸਾਡੀ ਸਰਕਾਰ ਜਦੋਂ ਬਣੀ ਕੋਈ ਧਰਨਾ ਮੁਜ਼ਾਹਰਾ ਨਹੀਂ ਹੋਊਗਾ, ਖਾਸ ਕਰਕੇ ਮਜ਼ਦੂਰਾਂ ਦੀ ਗੱਲ ਤਾਂ ਇੱਥੇ ਸੁਣੀ ਜਾਊਗੀ, ਆਮ ਲੋਕਾਂ ਦੀ ਸਰਕਾਰ ਆ, ਸੱਥਾਂ 'ਚੋਂ ਸਰਕਾਰ ਚੱਲਿਆ ਕਰੂਗੀ। ਗੱਲ ਕਿੱਥੇ ਜੇ ਖੜੀ ਆ? ਜੇ ਲੋਕ ਆਪਦਾ ਹੱਕ ਲੈਣ ਆਉਂਦੇ ਆ ਤਾਂ ਧੱਕੇ ਮਾਰੇ ਜਾਂਦੇ ਆ ਔਰ ਲੋਕਾਂ ਦੇ ਨਾਲ ਹਮੇਸ਼ਾ ਹੀ ਜਿਹੜਾ ਉਹ ਬਦਸਲੂਕ ਕੀਤੀ ਜਾਂਦੀ ਹੈ। ਕੀ ਕਾਰਨ ਕੀ ਮੰਨਦੇ ਹੋ?
ਇਹ ਭਗਵੰਤ ਮਾਨ ਨੇ ਜਿਹੜੇ ਐਸ ਐਚ ਓ, D S P, S S P ਬਿਠਾਏ ਹੋਏ ਆ, ਇਹ ਪੂਰੇ ਛਸ਼ਕੇਰੇ ਹੋਏ ਆ, ਕਿਉਂਕਿ ਸਰਕਾਰ ਤੋਂ ਲੋਕਾਂ ਦੇ ਮਸਲੇ ਹੱਲ ਨਹੀਂ ਹੋਏਗੇ। ਲੋਕ ਹੁਣ ਸੜਕਾਂ ਤੇ ਆ ਰਹੇ ਆ। ਲੋਕਾਂ ਦੇ ਮਸਲੇ ਹੱਲ ਕਰਨ ਦੀ ਬਜਾਏ ਆਮ ਆਦਮੀ ਪਾਰਟੀ ਦੀ ਸ਼ਹਿ ਤੇ ਜਿਹੜੇ ਪੁਲਿਸ ਅਫਸਰ ਹੈਗੇ ਆ, ਲੋਕਾਂ ਨਾਲ ਬਦਤਮੀਜ਼ੀ ਕਰਦੇ ਆ, ਉਹਨਾਂ ਦੀ ਕੁੱਟਮਾਰ ਕਰਦੇ ਆ। ਇਹਨਾਂ ਦੀਆਂ ਜਿਹੜੀਆਂ ਹੈਗੀਆਂ ਲਗਾਮਾਂ ਖੁੱਲੀਆਂ ਛੱਡੀਆਂ ਹੋਈਆਂ, ਜਿਹਦੇ ਕਰਕੇ ਇਹਨਾਂ ਨੂੰ ਕੋਈ ਡਰ ਨਹੀਂਗਾ ਸਰਕਾਰ ਦਾ ਤੇ ਨਾ ਸਰਕਾਰ ਇਹਨਾਂ ਨੂੰ ਕੁਝ ਕਹਿੰਦੀ ਆ। ਧਰਨੇ ਦੇ ਵਿੱਚ ਆ ਕੇ ਲੋਕਾਂ ਦੇ ਆਗੂ ਨੂੰ ਇਸ ਤਰ੍ਹਾਂ ਧੱਕੇ ਮਾਰਨੇ, ਇੱਥੋਂ ਸਾਬਤ ਹੁੰਦਾ ਕਿ ਪੁਲਿਸ ਦੀ ਇੰਨੀ ਜਿਹੜੀ ਆ ਉਹ ਵੱਧ ਚੁੱਕੀ ਆ। ਇਹ ਸਾਰੀ ਜਿਹੜੀ ਘਟਨਾਕ੍ਰਮ ਪੰਜਾਬ ਦੇ ਵਿੱਚ ਵਾਪਰ ਰਿਹਾ, ਇਹਨਾਂ ਦੀ ਇੰਨੀ ਹਿੰਮਤ ਵੱਧ ਗਈ ਆ ਕਿ ਇਸ ਗੱਲ ਦਾ ਵੀ ਲਿਹਾਜ਼ ਨਹੀਂ ਕਰ ਰਹੇ ਕਿ ਇਹਦਾ ਹਰਜਾਨਾ ਕੀ ਭੁਗਤਣਾ ਪਊਗਾ, ਕਿਉਂਕਿ ਸਰਕਾਰ ਦੀ ਸ਼ਹਿ ਇਸ ਕਰਕੇ ਇਹ ਕਰ ਰਹੇ ਆ। ਤੇ ਇਹ ਬਿਲਕੁਲ ਠੀਕ ਆ ਗੱਲ ਕਿ ਭਗਵੰਤ ਮਾਨ ਨੇ ਕਿਹਾ ਸੀ ਕਿ ਸੱਥਾਂ ਤੇ ਪਿੰਡਾਂ 'ਚੋਂ ਸਰਕਾਰ ਚੱਲਿਆ ਕਰੂਗੀ, ਅਫਸਰ ਲੋਕਾਂ ਕੋਲੇ ਚੱਲ ਕੇ ਆਉਣਗੇ। ਇੱਕ ਤਾਂ ਲੋਕ ਅਫਸਰਾਂ ਕੋਲੇ ਚੱਲ ਕੇ ਆਏ ਆ ਤੇ ਫਿਰ ਵੀ ਲੋਕਾਂ ਨੂੰ ਧੱਕੇ ਮਾਰੇ ਜਾਏ, ਫਿਰ ਲੋਕ ਜਾਣ ਕਿੱਧਰ ਨੂੰ? ਲੋਕਾਂ ਕੋਲ ਇੱਕੋ ਹੀ ਤਰੀਕਾ ਰਹਿ ਜਾਂਦਾ ਕਿ ਪਿਛਲੀਆਂ ਸਰਕਾਰਾਂ ਦੇ ਟਾਈਮ ਲੋਕ ਜਿਵੇਂ ਝੰਡਾ ਚੱਕ ਕੇ ਸੰਘਰਸ਼ ਕਰਦੀ ਤੇ ਆਪਣੇ ਮਸਲੇ ਹੱਲ ਕਰਾਉਂਦੇ ਸੀ, ਹੁਣ ਵੀ ਲੋਕਾਂ ਨੂੰ ਉਸੇ ਤਰ੍ਹਾਂ ਹੀ ਮਸਲੇ ਜਿਹੜਾ ਹੱਲ ਕਰਵਾਉਣੇ ਪੈ ਰਹੇ ਆ। ਲੋਕਾਂ ਦੇ ਸਾਹਮਣੇ ਆ, ਆਮ ਆਦਮੀ ਪਾਰਟੀ ਦੇ ਰਾਜ ਦੇ ਵਿੱਚ ਪੁਲਿਸ ਦੀ ਜਿਹੜੀ ਗੁੰਡਾਗਰਦੀ ਆ, ਉਹ ਸ਼ਰੇਆਮ ਦਿਨੋਂ ਦਿਨ ਵੱਧਦੀ ਜਾ ਰਹੀ ਹੈ।
ਬਾਈ ਜੀ, ਕੱਲ ਜੋ ਵੀਡੀਓ ਵਾਇਰਲ ਹੋਈ ਆ, ਉਸ ਦੇ ਵਿੱਚ ਜੋ ਐਸ ਐਚ ਓ ਆ ਜਾਂ ਉਹਨਾਂ ਦੇ ਨਾਲ ਜੋ ਮੁਲਾਜ਼ਮ ਆ, ਉਹ ਕਹਿੰਦੇ ਅਸੀਂ ਕਾਰਵਾਈ ਕਰਤੀ ਪਰ ਫਿਰ ਵੀ ਧਰਨਾ ਲਾਇਆ। ਕਿ ਕਿੱਥੇ ਗੱਲ ਕਿੱਥੇ ਖੜੀ ਹੈ? ਕਾਰਵਾਈ ਪ੍ਰੋਪਰ ਨਹੀਂ ਹੋਈ ਕਿ ਹਜੇ ਤੁਸੀਂ ਕੀ ਮੰਗ ਕਰਦੇ ਵੀ ਕੀ ਵਾਧਾ ਹੋਣਾ ਚਾਹੀਦਾ?
ਇੱਕ ਤਾਂ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਆ, ਦੋਸ਼ੀਆਂ ਦੇ ਖਿਲਾਫ ਤਿੰਨ ਸੌ ਸੱਤ ਇਰਾਦਾ ਕਤਲ ਦੀ ਧਾਰਾ ਜੋੜ ਕੇ ਪਰਚਾ ਦਰਜ ਕੀਤਾ ਜਾਂਦਾ, ਹੋਰ ਜਿਹੜੀਆਂ ਧਾਰਾਵਾਂ ਬਣਦੀਆਂ ਉਹ ਵੀ ਜੋੜੀਆਂ ਜਾਂਦੀਆਂ, ਤੇ ਬਾਕੀ ਜਿਹੜਾ ਮੁਕੱਦਮਾ ਦਰਜ ਕੀਤਾ ਉਹ ਲੇਟ ਦਰਜ ਕੀਤਾ। ਉਹ ਇੰਨਾ ਸਮਾਂ ਵਿੱਚ ਪਾਇਆ ਐਸਐਚਓ ਨੇ ਕਿ ਦੋਸ਼ੀ ਜਿਹੜੇ ਆਪਦੀ ਜ਼ਮਾਨਤ ਦੀ ਤਿਆਰੀ ਕਰ ਲੈਣ। ਉਹਨਾਂ ਨੇ ਪੂਰੀ ਜ਼ਮਾਨਤ ਦੀ ਤਿਆਰੀ ਕਰ ਲਈ, ਉਧਰ ਐਸਐਚਓ ਨੇ ਪਰਚਾ ਦਰਜ ਕੀਤਾ ਤੇ ਅਗਲੇ ਦਿਨ ਹੀ ਪਰਚਾ ਦਰਜ ਹੋਣ ਤੋਂ ਆਪਦੀ ਜ਼ਮਾਨਤ ਕਰਾ ਕੇ ਉਹ ਸ਼ਰੇਆਮ ਬਾਹਰ ਘੁੰਮਦੇ ਫਿਰਦੇ ਆ। ਅਸੀਂ ਇਸ ਮੰਗ ਨੂੰ ਲੈ ਕੇ ਹੀ ਸਾਡੇ ਜਿਹੜੇ ਸਾਥੀ ਆ ਧਰਨੇ ਤੇ ਬੈਠੇ ਸੀਗੇ ਕਿ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਉਹ ਨਹੀਂ ਪੁਲਿਸ ਨੇ ਕੀਤੀ ਗਈ, ਉਹੀ ਕਰਾਉਣ ਵਾਸਤੇ ਜਿਹੜੇ ਲੋਕ ਉੱਥੇ ਬੈਠੇ ਸੀ ਧਰਨਾ ਲਾ ਰਹੇ।
ਹੂੰ ਬਾਈ ਜੀ, ਕੱਲ ਜੋ ਧੱਕਾ ਮੁੱਕੀ ਹੋਈ ਆ ਮੰਗਾ ਜੀ ਨਾਲ, ਉਹਦੀ ਵੀਡੀਓ ਵਗੈਰਾ ਹੈਗੀ ਹੈ ਤੁਹਾਡੇ ਕੋਲ?
ਇਹਦੀ ਸਾਰੀ ਵੀਡੀਓ ਸਾਡੇ ਕੋਲੇ ਮੌਜੂਦ ਆ। ਮੰਗਾ ਵੈਰੋਕੇ ਪੇਂਡੂ ਮਜ਼ਦੂਰ ਯੂਨੀਅਨ ਦਾ ਸੂਬਾ ਆਗੂ ਆ ਤੇ ਸਾਡਾ ਇਹ ਸਾਥੀ ਸਰੀਰਕ ਤੌਰ ਤੇ ਇੱਕ ਲੱਤ ਤੋਂ ਅਪਾਹਜ ਵੀ ਹੈ। ਐਸਐਚਓ ਨੇ ਇਸ ਗੱਲ ਦਾ ਵੀ ਕੋਈ ਲਿਹਾਜ਼ ਨਹੀਂ ਕੀਤਾਗਾ। ਜਿਹੜੇ ਹੋਰ ਮੁਲਾਜ਼ਮ ਉੱਥੇ ਖੜੇ ਸੀ, ਕਿਸੇ ਨੇ ਵੀ ਇਸ ਗੱਲ ਦਾ ਲਿਹਾਜ਼ ਨਹੀਂ ਕੀਤਾਗਾ। ਐਸਐਚਓ ਤੇ ਸਾਰੇ ਥਾਣੇ ਸਮਾਲਸਰ ਨੇ ਗੈਰ ਮਨੁੱਖੀ ਵਿਹਾਰ ਜਿਹੜਾ ਦਿਖਾਇਆ, ਇਹਦਾ ਹਰਜਾਨਾ ਇਹਨਾਂ ਨੂੰ ਭੁਗਤਣਾ ਪਊਗਾ। ਇਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਜਿੰਨਾ ਸਮਾਂ ਪ੍ਰਸ਼ਾਸਨ ਨਹੀਂ ਕਰਦਾਗਾ, ਓਨਾ ਸਮਾਂ ਸੰਘਰਸ਼ ਜਾਰੀ ਰੱਖਾਂਗੇ। ਅਸੀਂ ਐਸਐਸਪੀ ਨੂੰ ਵੀ ਦਰਖਾਸਤ ਦੇਵਾਂਗੇ, ਵੀਡੀਓ ਵੀ ਦੇ ਕੇ ਆਵਾਂਗੇ। ਜੇ ਕਾਰਵਾਈ ਨਹੀਂ ਕਰਦੇ, ਸੰਘਰਸ਼ ਨੂੰ ਅੱਗੇ ਵਧਾਵਾਂਗੇ।
ਅਗਲੀ ਰੂਪ ਰੇਖਾ ਸਰ ਤਿੱਖੇ ਸੰਘਰਸ਼ ਦੀ ਹੋਊਗੀ ਬਾਈ?
ਬਿਲਕੁਲ, ਐਸਐਸਪੀ ਨੂੰ ਦਰਖਾਸਤ ਦੇਣ ਤੋਂ ਬਾਅਦ ਅਗਲੇ ਸੰਘਰਸ਼ ਦਾ ਅਸੀਂ ਛੇਤੀ ਐਲਾਨ ਕਰਾਂਗੇ।
ਹਾਂਜੀ।
ਸਤਿ ਸ਼੍ਰੀ ਅਕਾਲ ਸਰ, ਸੁਖਪ੍ਰੀਤ ਬੋਲ ਰਿਹਾ ਜੀ ਮੌੜ ਟੈਲੀਵਿਜ਼ਨ ਤੋਂ।
ਸਸ- ਹਾਂਜੀ।
ਮੌੜ ਟੈਲੀਵਿਜ਼ਨ ਤੋਂ ਸੁਖਪ੍ਰੀਤ ਬੋਲ ਰਿਹਾ ਸਰ।
ਠੀਕ ਠੀਕ ਹੈ, ਠੀਕ ਹੈ ਜੀ।
ਸਰ, ਅੱਜ ਬਾਘਾ ਪੁਰਾਣਾ ਦੇ ਵਿੱਚ ਜੋ ਪ੍ਰਦਰਸ਼ਨ ਕੀਤਾ ਮਜ਼ਦੂਰ ਜਥੇਬੰਦੀ ਵੱਲੋਂ ਤੇ ਕਿਸਾਨ ਜਥੇਬੰਦੀ ਵੱਲੋਂ, ਤੁਸੀਂ ਕੱਲ੍ਹ ਉਹ ਜੋ ਮਜ਼ਦੂਰ ਆਗੂ ਨੂੰ ਧੱਕਾ ਮਾਰਿਆ, ਹੈਂਡੀਕੈਪਟ ਸੀਗਾ, ਉਹ ਥੱਲੇ ਡਿੱਗ ਪਿਆ ਜੀ, ਕੀ ਕਹਿਣਾ ਚਾਹੋਗੇ ਉਹਦੇ ਬਾਰੇ?
ਹਾਂਜੀ ਹਾਂਜੀ। ਹੂੰ। ਨਾ ਧੱਕਾ ਮਾਰਿਆ, ਨਾ ਥੱਲੇ ਡਿੱਗਿਆ ਉਹ।
ਹਾਂਜੀ।
ਆਪਾਂ ਮੁਕੱਦਮੇ ਨੂੰ ਕਹਾਣੀ ਦਾ ਪਤਾ ਕਿ ਦੱਸਾਂ ਪਹਿਲਾਂ ਸਾਰੀ?
ਹਾਂਜੀ ਹਾਂਜੀ ਦੱਸੋ।
ਇੱਕ ਨਾ ਜਗਦੀਸ਼ ਸਿੰਘ ਪੁੱਤਰ ਬਚਨ ਸਿੰਘ ਵੈਰੋਂ ਦਾ ਦਾਖਲ ਹੋਇਆ ਸੀਗਾ, ਲੜਾਈ ਹੋਈ ਸੀ ਪਿੰਡ ਟੈਂਪੂ ਵਾਲੇ ਦੀ।
ਹੂੰ। ਹੂੰ।
ਉਹਦੇ ਸੰਬੰਧ ਵਿੱਚ ਆਪਾਂ ਉੱਨੀ ਨੌ ਨੂੰ ਬਿਆਨ ਲਿਖ ਲਿਆ, ਤਿੰਨ ਸੌ ਤੇਈ ਦਾ ਰਿਜ਼ਲਟ ਆ ਗਿਆ।
ਹੂੰ।
ਚੌਵੀ ਨੌ ਨੂੰ ਆਪਾਂ ਸੱਤ ਇਕਵੰਜਾ ਕਰਾਤੀਆਂ ਏਸੀ ਸੁਖਵਿੰਦਰ ਸਿੰਘ ਨੇ।
ਹੂੰ।
ਅਠਾਈ ਨੂੰ ਓਪੀਨੀਅਨ ਲੈ ਲਈ ਤੇ ਉਨੱਤੀ ਨੌ ਪਰਚਾ ਦਿੱਤਾ ਉਹਨਾਂ ਦੇ ਖਿਲਾਫ ਤਿੰਨ ਸੌ ਪੱਚੀ ਆਈਪੀਸੀ ਗ੍ਰੀਵੀਅਸ ਆਈ।
ਹੂੰ। ਹੂੰ।
ਇੱਕ ਬੰਦੇ ਦੀ ਅਰੈਸਟ ਪਾ ਲਈ, ਇੱਕ ਨੇ ਇਨਕੁਆਇਰੀ ਲਵਾ ਲਈ
ਹੂੰ।
ਉਨੱਤੀ ਤਰੀਕ। ਇਹ ਮੰਗਾ ਜੀ ਕੱਲ੍ਹ ਆਏ ਥਾਣੇ ਦੇ ਵਿੱਚ, ਜਾਂ ਤਾਂ ਮੈਨੂੰ ਆ ਕੇ ਪੁੱਛਦੇ ਵੀ ਕੀ ਕੀਤਾ, ਕਿਉਂਕਿ ਇਸ ਤਾਂ ਆਲਰੇਡੀ ਕੰਪਲੀਟ ਕਰ ਚੁੱਕੇ ਸੀਗੇ ਸਾਰਾ ਮੁਕੱਦਮਾ ਵੀ ਦਰਜ ਕਰਤਾ, ਬੰਦੇ ਵੀ ਅਰੈਸਟ ਕਰ ਲਏ।
ਹਾਂਜੀ।
ਇਹ ਮੰਗਾ ਜੀ ਨੇ ਚੁੱਪ ਕਰਕੇ ਥਾਣਾ ਸੀਲ ਕਰਤਾ ਬਾਹਰ ਚ ਆ ਕੇ।
ਹਾਂਜੀ।
ਪਬਲਿਕ ਅਸਲਾ ਜਮ੍ਹਾਂ ਕਰਾਉਣ ਆਉਂਦੀ ਹੈ, ਉਹ ਤੰਗ ਹੋ ਰਹੇ ਸੀ। ਮੈਂ ਉਹਨੂੰ ਕਿਹਾ ਵੀ ਅਸਲਾ ਅਸੀਂ ਮੁਕੱਦਮਾ ਦਰਜ ਕਰਤਾ, ਅਰੈਸਟ ਪਾ ਲਈ।
ਅੱਛਾ ਜੀ।
ਕਹਿੰਦਾ ਹਾਂ ਹਾਂ ਮੈਨੂੰ ਕਿਉਂ ਨੀ ਦੱਸਿਆ ਤੁਸੀਂ, ਮੈਨੂੰ ਇੰਟੀਮੇਸ਼ਨ ਦੇਣੀ ਸੀ।
ਹੂੰ। ਅੱਛਾ ਜੀ।
ਠੀਕ ਹੈ, ਇਹ ਤਾਂ ਕਦੇ ਨਹੀਂ ਹੋ ਸਕਦਾ ਮੈਂ ਥਾਣੇ ਦਾ ਕੰਮ ਮੰਗਾ ਜੀ ਨੂੰ ਦੱਸੂਗਾ ਵੀ ਮੰਗਾ ਜੀ ਅੱਜ ਥਾਣੇ 'ਚ ਆਹ ਪ੍ਰੋਗਰਾਮ ਤੇ ਅਰੈਸਟ ਕੀਤਾ, ਅਸੀਂ ਬੰਦਾ ਬਰੀ ਕਰਤਾ ਛੱਡਤਾ।
ਹੂੰ ਹੂੰ।
ਮੈਂ ਮੰਗਾ ਜੀ ਕਿਹਾ, ਮੰਗਾ ਜੀ ਰਸਤਾ ਸਾਫ਼ ਕਰੋ, ਲੋਕਾਂ ਨੇ ਟੱਪਣਾ। ਮੈਂ ਇਹਦੀ ਬਾਂਹ ਫੜ ਕੇ ਇਹਨੂੰ ਪਾਸੇ ਕਰਤਾ, ਬਾਂਹ ਫੜ ਕੇ ਪਾਸੇ ਕੀਤਾ, ਹੋਰ ਕੁਝ ਨਹੀਂ ਹੋਇਆ।
ਉਹ ਤੇ ਸਰ ਇਹ ਸੀਗਾ ਜੀ। ਹਾਂਜੀ।
ਇਹ ਇੰਨੀ ਕੁ ਗੱਲ ਹੀ ਹੋਈ ਹੈ।
ਨਹੀਂ, ਤੁਹਾਡੀ ਵੀਡੀਓ ਆ ਜੀ, ਉਹ ਕੱਲ੍ਹ ਵਾਇਰਲ ਹੋਈ ਆ, ਅੱਜ ਵੀ ਉਹਨਾਂ ਨੇ ਸਾਨੂੰ ਵੀਡੀਓ ਦਿੱਤੀਆਂ ਤੁਸੀਂ।
ਤੁਸੀਂ ਮੈਨੂੰ ਵੀਡੀਓ ਭੇਜ ਦਿਓ, ਮੈਂ ਦੇਖ ਲੈਣਾ ਜੇ ਮੈਂ ਥੱਲੇ ਸਿੱਟਿਆ ਜਾਂ ਕੁਝ ਕੀਤਾ ਜਾਂ ਧੱਕੇ ਮਾਰੇ ਇਹਨੂੰ।
ਹਾਂਜੀ।
ਜਦ ਕਿ ਇਹਨਾਂ ਨੂੰ ਕੋਈ ਅਧਿਕਾਰ ਨਹੀਂ ਥਾਣੇ ਦੇ ਵਿੱਚ ਪਬਲਿਕ ਆਉਂਦੀ ਹੈ ਥਾਣੇ ਦੇ ਵਿੱਚ ਬੰਦ ਕਰਨਾ। ਇਹ ਕਿੱਥੇ ਲਿਖਿਆ ਆਪਣਾ ਆਪਣਾ ਚੋਣ ਜਾਬਤਾ ਲੱਗਿਆ ਹੋਇਆ ਹੈ। ਥਾਂ ਧਰਨਾ ਦੇਣਾ ਥਾਣੇ ਦੇ ਮੂਹਰੇ ਦੇ ਲਓ, ਪਰ ਕਿਸੇ ਦਾ ਬਾਹਰ ਨਾ ਨਾ ਬੰਦ ਕਰੋ।
ਹੂੰ। ਹੂੰ। ਅੱਛਾ ਸਰ, ਦੂਸਰਾ ਸਵਾਲ ਇਹ ਸੀਗਾ ਜੀ ਕਿ ਜੋ ਅੱਜ ਉੱਥੇ ਜਦੋਂ ਮੁਜ਼ਾਹਰਾ ਕਰੀ ਮੁਜ਼ਾਹਰਾ ਕਰ ਰਹੇ ਸੀ ਮਜ਼ਦੂਰ ਜਥੇਬੰਦੀ ਵੱਲੋਂ ਤੇ ਨੌਜਵਾਨਾਂ ਵੱਲੋਂ, ਜਿਹੜੀ ਦੂਸਰੀ ਧਿਰ ਗਈ ਆ, ਉਹ ਇਹ ਵੀ ਗੱਲ ਆ ਰਹੀ ਹੈ ਵਿੱਚੋਂ ਕਿ ਤੁਹਾਡੇ ਜਿੰਦਾਬਾਦ ਦੇ ਨਾਅਰੇ ਲਾ ਰਹੀ ਹੈ ਦੂਸਰੀ ਧਿਰ, ਐਸ ਐਚ ਓ ਜਿੰਦਾਬਾਦ, ਇਹਦੇ ਬਾਰੇ ਫਿਰ ਕੀ ਕੀ ਕਹਿਣਾ ਚਾਹੋਗੇ ਤੁਸੀਂ?
ਹੂੰ ਹੂੰ ਦੇਖੋ, ਮੈਂ ਤਾਂ ਲੋਕਾਂ ਨੂੰ ਇਨਸਾਫ ਹੀ ਦਿੰਦਾ। ਮੇਰੇ ਤੀਹ ਪਿੰਡਾਂ ਪੁੱਛ ਲਓ ਵੀ ਐਸ ਐਚ ਓ ਕਿਹੋ ਜਿਹਾ ਲੱਗਿਆ ਤੇ ਮੰਗੇ ਬਾਰੇ ਪਤਾ ਕਰ ਲਓ ਵੀ ਮੰਗਾ ਕਿਹੋ ਜਿਹਾ। ਲੋਕ ਜਿਨ੍ਹਾਂ ਨੂੰ ਇਨਸਾਫ ਮਿਲਦਾ ਜਿੰਦਾਬਾਦ ਕਹਿਣਗੇ ਹੀ।
ਹੂੰ।
ਮੇਰੇ ਕੋਲ ਤਾਂ ਹੁਣ ਪੰਜਾਹ ਬੰਦੇ ਬੈਠੇ ਕਹਿੰਦੇ ਜਿੰਦਾਬਾਦ ਹੀ ਆ ਤੁਸੀਂ।
ਹੂੰ।
ਕੱਲਾ ਮੰਗਾ ਹੀ ਕਹਿੰਦਾ ਵੀ ਐਸ ਐਚ ਓ ਮੁਰਦਾਬਾਦ ਹੈ।
ਹੂੰ। ਠੀਕ ਹੈ ਸਰ, ਧੰਨਵਾਦ।
ਤੇ ਮੰਗੇ ਦੀ ਹਿਸਟਰੀ ਬਾਰੇ ਜੇ ਪੁੱਛਣਾ ਤਾਂ ਮੇਰੇ ਸਾਹਮਣੇ ਅੱਜ, ਬਾਕੀ ਮੈਂ ਤੁਹਾਨੂੰ ਦੱਸ ਦੂੰਗਾ ਵੀ ਇਹਨੂੰ ਕੀ ਕਮਾਈ ਹੈ ਤੇ ਕੀ ਇਹਦੇ ਫੋੜ ਚੱਲਦੇ ਆ।
ਸਰ, ਉਹਨਾਂ ਦਾ ਇਹ ਕਹਿਣਾ ਸੀਗਾ ਕਿ ਜੋ ਪੀੜਤ ਆ ਮੁੰਡਾ ਜਿਹਦੇ ਸੱਟ ਲੱਗੀ ਆ,
ਹੂੰ ਪੀੜਤ ਨੂੰ ਇਨਸਾਫ ਦੇਤਾ, ਪਰਚਾ ਦੇਤਾ, ਬੰਦੇ ਅਰੈਸਟ ਕਰ ਲਏ, ਹੋਰ ਦੱਸੋ।
ਇਰਾਦਾ ਕਤਲ ਦੀ ਧਾਰਾ ਉਹ ਕਹਿੰਦੇ ਸੀਗੇ ਜੀ।
ਇਰਾਦਾ ਕੱਲ੍ਹ ਤੇ ਜਬ ਇਨਕੁਆਇਰੀ ਖੁੱਲੂਗੀ, ਇਨਕੁਆਇਰੀ ਹੋਊਗੀ ਜਾਂ ਡਾਕਟਰ ਲਿਖ ਕੇ ਦੇਊਗਾ, ਉਹ ਸਾਰੇ ਡਾਕਟਰ ਦੀ ਰਾਏ ਨਾਲ ਹੀ ਪਰਚਾ ਦਿੱਤਾ। ਇਹ ਤਾਂ ਡਾਕਟਰ ਨੇ ਲਿਖ ਕੇ ਦੇਣਾ ਵੀ ਕੀ ਧਾਰਾ ਲੱਗਦੀ ਹੈ।
ਓਕੇ ਸਰ, ਠੀਕ ਹੈ ਜੀ, ਧੰਨਵਾਦ।
ਠੀਕ ਹੈ।